ਗੁਰੂ ਜੀ ਨੇ ਕਹਿ ਕੇ ਨਾ ਪੂਰੀ ਤਿਆਰੀ ਕਰਵਾਈ। ਤੇ ਜੰਗ ਦੇ ਵਿੱਚ ਜੰਗ ਦੇ ਪੈਂਤੜੇ ਹੁੰਦੇ ਆ, ਤੇ ਗੁਰੂ ਜੀ ਨੇ ਜਿਹੜਾ ਪੈਂਤੜਾ ਵਰਤਿਆ ਨਾ, ਉਹ ਇਹ ਹੈ।
ਡੇਰਾ ਤਜਿ ਕਰੋ ਪਿਛਾਰੀ।
ਗੁਰੂ ਜੀ ਨੇ ਆਖਿਆ, ਜਿੱਥੇ ਆਪਾਂ ਟਿਕੇ ਆ ਨਾ, ਇਹ ਡੇਰਾ ਛੱਡ ਕੇ ਪਿੱਛੇ ਹੋ ਜਾਓ।
ਛਲਕ ਪ੍ਰਹਾਰ ਹੋਂ ਹੋ ਅਗਾਰੀ।
ਪਹਿਲਾਂ ਬੰਦੂਕਾਂ ਚਲਾਓ ਅੱਗੇ ਹੋ ਕੇ।
ਨਿਜ ਨਿਜ ਟੋਲ ਬਿਖੈ ਥਿਰ ਰਹੀਐ।
ਤੇ ਨਾਲ ਗੁਰੂ ਜੀ ਨੇ ਸਮਝਾਇਆ, ਆਪੋ ਆਪਣਾ ਜਥਾ ਨਹੀਂ ਛੱਡਣਾ ਵੀ ਇੱਕ ਜਣਾ ਉੱਧਰ ਨੂੰ, ਦੂਜਾ ਜਣਾ ਦੂਜੇ ਪਾਸੇ ਚੱਲ ਗਿਆ, ਨਾ, ਆਪੋ ਧਾਪੀ ਨਹੀਂ ਜੇ ਕਰਨੀ ਜੰਗ ਵਿੱਚ। ਗੁਰੂ ਜੀ ਕਹਿੰਦੇ ਆਪਣੇ ਜਥੇਦਾਰ ਦੀ ਗੱਲ ਮੰਨਣੀ ਜੇ, ਜਿੱਤ ਤਾਂ ਮਿਲੇਗੀ। ਆਪੋ ਆਪਣੇ ਜਥੇ ਵਿੱਚ ਰਹੋ, ਆਪਣੇ ਜਥੇਦਾਰ ਦੀ ਗੱਲ ਮੰਨੋ, ਆਪੋ ਆਪਣੇ ਟੋਲੇ ਦੇ ਨਾਲ ਰਹੋ, ਛੱਡ ਕੇ ਦੌੜਨਾ ਨਹੀਂ, ਡਰਨਾ ਨਹੀਂ, ਭੱਜਣਾ ਨਹੀਂ।
ਵਦ ਬਹੁ ਆਗੈ ਹਤਨ ਕੋ ਕਹੀਏ।
ਤੇ ਗੁਰੂ ਜੀ ਕਹਿੰਦੇ ਅੱਗੇ ਵੱਧ ਕੇ ਮਾਰਨ ਦੀ ਕੋਸ਼ਿਸ਼ ਨਹੀਂ ਕਰਨੀ ਵੀ ਹੱਥ ਥੱਲੇ ਆ ਮਾਰ ਦਈਏ, ਅੱਗੇ ਚੱਲ ਜਾਈਏ, ਚਾਰ ਕਰਮਾਂ ਹੀ ਆ, ਨਾ, ਨਿਯਮ 'ਚ ਰਹਿਣਾ। ਇਹ ਨਹੀਂ ਸਮਝਣਾ ਵੀ ਦੁਸ਼ਮਣ ਹੱਥ ਥੱਲੇ ਆ, ਚਾਰ ਕਰਮਾਂ ਹੀ ਆ। ਕਹਿੰਦੇ ਇਹ ਤਰੀਕਾ ਹੁੰਦਾ ਫਸਾਉਣ ਦਾ, ਜਦੋਂ ਇਸ਼ਾਰਾ ਹੋਏਗਾ ਉਦੋਂ ਹੀ ਵਾਰ ਕਰਨਾ ਹੈ।
ਸੈਨਾਪਤ ਸਭ ਕੋ ਸਮਝਾਏ।
ਮਹਾਰਾਜ ਨੇ ਆਪਣੇ ਸੂਰਮਿਆਂ ਨੂੰ ਸਮਝਾਇਆ, ਸੈਨਾਪਤੀ ਜਿਹੜੇ ਸੀ ਆਪਣੇ ਬਣਾਏ ਹੋਏ ਜਥਿਆਂ ਦੇ ਜਥੇਦਾਰਾਂ ਨੂੰ ਸਮਝਾਇਆ।
ਆਗੈ ਚਲੇ ਸੂਰ ਉਮੜਾਏ।
ਤੇ ਸੂਰਮੇ ਤਿਆਰ ਬਰ ਤਿਆਰ ਹੋ ਕੇ ਅੱਗੇ ਨੂੰ ਵਧੇ।
ਸ੍ਰੀ ਗੁਰ ਸਭ ਕੇ ਬੀਚ ਬਿਰਾਜੈ।
ਗੁਰੂ ਹਰਗੋਬਿੰਦ ਸਾਹਿਬ ਜੀ ਵਿਚਕਾਰ ਨੇ, ਕਿਉਂਕਿ ਸਾਰਿਆਂ ਨੂੰ ਡਾਇਰੈਕਸ਼ਨ ਜੋ ਦੇਣੀ ਹੈ, ਇਸ਼ਾਰਾ ਜੋ ਕਰਨਾ ਵੀ ਕਿਸ ਨੇ ਕਿਵੇਂ ਕਰਨਾ ਹੈ।
ਮਨਹੁ ਸੁਰਨ ਮਹਿ ਸਰਪਤ ਸਾਜੈ ਛਾਜੈ। ਕੈ ਜਾਦਵ ਮਹਿ ਹਰ ਗੋਵਿੰਦ, ਤਿਮ ਸਿੱਖਣ ਮਹਿ ਹਰ ਗੋਵਿੰਦ।
ਗੁਰੂ ਮਹਾਰਾਜ ਆਪਣੇ ਸਿੱਖਾਂ ਵਿੱਚ ਸ਼ੋਭਾ ਪਾ ਰਹੇ ਨੇ।
ਤਨਕ ਕਠੋਰ ਹਾਥ ਮਹਿ ਤਾਰ, ਕੋ ਨਹਿ ਐਚ ਸਕਹਿ ਬਲ ਪਾਰ।
ਗੁਰੂ ਜੀ ਨੇ ਆਪਣਾ ਵੱਡਾ ਧਨੁਸ਼ ਮੰਗਾ ਲਿਆ, ਜਿਹਦੇ ਉੱਤੇ 9 ਟੰਕ ਦਾ ਤੀਰ ਧਨੁਖ ਸੀ। ਮਤਲਬ ਇੱਕ ਟੰਕ ਹੁੰਦੀ ਜਿਵੇਂ 25 ਸੇਰ ਵਜਨ। ਆਪਾਂ ਕੋਈ ਲੱਕੜ ਨੂੰ ਮੋਸੀਏ ਨਾ ਇੱਦਾਂ, ਕੋਈ ਪਤਲੀ ਜਿਹੀ ਲੱਕੜ ਨੂੰ, ਤੇ ਇੰਨਾ ਜ਼ੋਰ ਲੱਗੇ ਉਹਨੂੰ ਮੋਸਣ ਉੱਤੇ ਜਿਵੇਂ 25 ਕਿਲੋ ਵਜਨ ਚੁੱਕੀ ਦਾ। ਸਮਝੋ ਗੱਲ, 25 ਸੇਰ।
25 ਕਿਲੋ ਦੀ ਨਾ ਹੋਵੇ ਲੱਕੜ। ਹੁਣ ਜਿਵੇਂ ਫਰਜ਼ ਕਰੋ ਆਪਾਂ ਬੱਚਿਆਂ ਦੇ ਜੂੜੇ ਕਰਨ ਵਾਲੀਆਂ ਰਬੜਾਂ ਬੰਨ੍ਹਦੇ ਹਾਂ ਸਿਰ 'ਤੇ, ਕਈ ਰਬੜਾਂ ਵਧੀਆ ਹੁੰਦੀਆਂ, ਉਹਨਾਂ ਖਿੱਚੀਏ ਖਿੱਚੀਏ ਤੇ ਇੰਨਾ ਵਜਨ ਉਹ ਰਬੜ ਲੈ ਲੈਂਦੀ ਜਿਵੇਂ 25 ਕਿਲੋ ਵਜਨ ਲੈ ਲੈਂਦੀ। ਜੇ ਇੰਨਾ ਵਜਨ ਕਿਸੇ ਕੰਡੇ 'ਤੇ ਪਾਈਏ ਨਾ ਤੇ 25 ਸੇਰ ਉਹ ਆਪਣੀ ਸੂਈ ਲੈ ਜਾਏ। ਜਿਹੜੀ ਰਬੜ ਹੁੰਦੀ ਉਹ 25 ਕਿਲੋ ਦੀ ਨਹੀਂ ਹੁੰਦੀ, ਪਰ 25 ਸੇਰ ਵਜਨ ਨੂੰ ਖਿੱਚਣ ਦੀ ਸ਼ਮਤਾ ਹੁੰਦੀ ਉਹਦੇ 'ਚ। ਤੇ ਇੱਕ ਟਾਂਕ ਵਿੱਚ 25 ਸੇਰ ਵਜਨ ਖਿੱਚਣ ਦੀ ਤਾਕਤ ਹੁੰਦੀ ਤੇ 9 ਟਾਂਕ। ਤੇ ਸਾਧ ਸੰਗਤ ਤੁਸੀਂ ਆਪੇ ਹੀ ਲਾ ਲਓ, 125 ਸੇਰ ਵਜਨ ਤੇ ਜਦੋਂ 225 ਸੇਰ ਵਜਨ ਜਦੋਂ ਖਿੱਚ ਕੇ ਧਨੁਸ਼ ਤੇ ਚਾੜ੍ਹ ਕੇ ਤੀਰ ਚਲਾਈਦਾ ਨਾ, ਤੇ ਮੰਨ ਲਓ 250 ਦੀ ਸਪੀਡ ਤੇ ਜਿਵੇਂ ਗੱਡੀ ਜਾਂ ਗੋਲੀ ਜਾਂਦੀ ਹੋਵੇ, ਇਉਂ ਗੁਰੂ ਜੀ ਦੇ ਤੀਰ ਜਾਂਦੇ ਤੇ ਜਿਹਦੇ ਵਿੱਚ ਦੀ ਨਿਕਲ ਜਾਣ ਪੱਥਰ, ਤੇ ਪੱਥਰ ਲੋਹੇ ਦੇ ਵੀ ਵਿੱਚ ਦੀ ਪਾਰ ਹੋ ਜਾਏ। ਇਹ ਐਸਾ ਹੀ ਹੈ, ਟੈਕਨੀਕ ਹੈ ਮਾਰਨ ਦੀ, ਤਰੀਕੇ ਨਾਲ ਮਾਰਦਾ ਏ ਤੇ ਲੋਹੇ ਦੇ ਵਿੱਚ ਦੀ ਨਿਕਲ ਜਾਂਦੇ ਤੀਰ। ਇਹ ਗੁਰੂ ਜੀ ਦੇ ਤੀਰ ਐਸੇ ਹਨ।
ਤੀਛਨ ਪੀਛਨ ਈਛਨ ਦੇਖ।
ਗੁਰੂ ਜੀ ਨੇ ਉਹ 9 ਟੰਕੇ ਧਨੁਸ਼ ਦੇ ਉੱਤੇ ਤੰਦੀ ਚਾੜ੍ਹ ਲਈ। ਗੁਰੂ ਜੀ ਦੇ ਤਿੱਖੇ ਤੇਜ਼ ਬੜੇ ਭਿਆਨਕ ਤੀਰ ਹਨ।
ਖਪਰੇ ਤਰਕਸ਼ ਪਰਿਓ ਅਸ਼ੇਖ।
ਅੱਜ ਗੁਰੂ ਹਰਗੋਬਿੰਦ ਸਾਹਿਬ ਨੇ ਖਾਪਰੇ ਤੀਰਾਂ ਦਾ ਗੁਰੂ ਮਹਾਰਾਜ ਨੇ ਭੱਥਾ ਭਰ ਲਿਆ ਹੈ।
ਅਪਰ ਨਿਖੰਗ ਸੰਗ ਉਚਵਾਏ।
ਤੇ ਗੁਰੂ ਜੀ ਨੇ ਇੱਕ ਖੱਚਰ ਦੇ ਉੱਤੇ ਦੋਵੇਂ ਪਾਸੇ ਤੀਰਾਂ ਦੀਆਂ ਗੁਰਜੀਆਂ ਭਰ ਲਈਆਂ, ਗੁਰਜੀਆਂ ਐਨ ਪੂਰੇ ਜਿਵੇਂ 5-5 7-700 ਤੀਰ ਖੱਚਰਾਂ ਦੀਆਂ ਗੁਰਜੀਆਂ ਦੇ ਵਿੱਚ ਪਾ ਕੇ ਤੇ ਨਾਲ ਸੂਰਮਿਆਂ ਨੂੰ ਲੈ ਲਿਆ।
ਜਬ ਚਹੀਏ ਲੈ ਤੁਰਤ ਚਲਾਏ।
ਕਿਉਂਕਿ ਵੀ ਜਦੋਂ ਵੀ ਭੱਥੇ 'ਚੋਂ ਤੀਰ ਮੁੱਕਣ ਉਦੋਂ ਨੂੰ ਹੋਰ ਭੱਥਾ ਤਿਆਰ ਹੋ ਜਾਵੇ।
ਸ੍ਰੀ ਕਰਤਾਰਪੁਰੈ ਕਰਵਾਏ।
ਤੇ ਗੁਰੂ ਜੀ ਨੇ ਇਹ ਤੀਰ ਨਾ ਪਿੱਛੇ ਤੁਹਾਨੂੰ ਪਤਾ ਹੀ ਹੈ ਸ਼੍ਰੀ ਕਰਤਾਰਪੁਰ ਵਿਖੇ ਕਢਵਾਏ ਸਨ।
ਸਿੱਖਿਆ ਕੋ ਦੇ ਦੇ ਕਰਵਾਏ।
ਆਪ ਸਿੱਖਿਆ ਦੇ ਦੇ ਕੇ ਕਾਰੀਗਰਾਂ ਨੂੰ ਵੀ ਇੱਦਾਂ ਦਾ ਤੀਰ ਬਣਾਓ, ਇਸ ਤਰੀਕੇ ਦਾ ਬਣਾਓ, ਬੜੇ ਨਵੇਂ ਤਰੀਕੇ ਦੇ ਤੀਰ ਬਣਵਾਏ।
ਸਿਪਰ ਬਿਸਾਲ ਧਰੀ ਭੁਜ ਮੂਲ।
ਤੇ ਗੁਰੂ ਮਹਾਰਾਜ ਨੇ ਮੋਢੇ ਉੱਤੇ ਵੱਡੀ ਸਾਰੀ ਢਾਲ ਰੱਖ ਲਈ
5.25 ਸਿਰ ਕੇ ਜਿਸ ਫੂਲ।
ਤੇ ਜਿਹਦੇ ਉੱਤੇ ਫੁੱਲ 5.25 ਸੇਰ ਦਾ, ਜਾਣੀ ਗੁਰੂ ਜੀ ਦੀ ਢਾਲ ਨਾ ਚੱਕੀ ਜਾਏ ਮਾੜੇ ਬੰਦੇ ਤੋਂ ਤਾਂ, ਜਿਹਦੇ ਅਗਲੇ ਪਾਸੇ ਢਾਲ ਦੇ ਲੋਹੇ ਦਾ ਫੁੱਲ ਹੁੰਦਾ ਨਾ, ਜੇ ਉਹਦਾ ਵਜਨ ਕਰੀਏ ਤੇ 5.25 ਸੇਰ ਹੋ ਜਾਵੇ।
ਖੜਗ ਖੇਤ ਕਰ ਬਾਮੈ ਤਰਨੀ।
ਗੁਰੂ ਮਹਾਰਾਜ ਜੀ ਨੇ ਉਸ ਵੇਲੇ ਤਲਵਾਰ ਦਾ ਯੁੱਧ ਕਰਨ ਵੇਲੇ ਜੋ ਢਾਲ ਖੱਬੇ ਹੱਥ ਵਿੱਚ ਧਾਰਨ ਕਰੀਦੀ ਹੈ ਤੇ ਪੈਰਾਂ ਨਾਲ ਉਛਲ ਕੇ ਜਿਸ ਉੱਤੇ ਸ਼ਤਰੂ ਦਾ ਵਾਰ ਸਹਾਰੀ ਦਾ, ਉਹਨੂੰ ਢਾਲ ਕਹਿੰਦੇ ਆ। ਤੇ ਤਲਵਾਰ ਜਾਂ ਖੰਡਾ ਚੌੜਾ ਤਿੱਖੀ ਧਾਰ ਵਾਲਾ ਗੁਰੂ ਜੀ ਨੇ ਸੱਜੇ ਹੱਥ ਵਿੱਚ ਫੜ ਲਿਆ।
ਪਦ ਕੋ ਫਾਦ ਨਰਪਤੇ ਜਰਨੀ।
ਤੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਆਪ ਆਪਣੇ ਘੋੜੇ ਤੇ ਸਵਾਰ ਹੋ ਗਏ।
ਚੰਦਰਹਾਸ ਚੋਰਾ ਖਪਤਾਰਾ।
ਹੱਥ ਦੇ ਵਿੱਚ ਗੁਰੂ ਜੀ ਨੇ ਐਨ ਚੌੜਾ ਖੰਡਾ ਫੜਿਆ ਹੈ।
ਦੀਰਘ ਹੁਤੋ ਦਿਪਤ ਗਰ ਤਾਰਾ।
ਮਹਾਰਾਜ ਜੀ ਦਾ ਖੰਡਾ ਹੀ ਬੜਾ ਚੌੜਾ, ਚਮਕਾਂ ਮਾਰਦਾ ਹੈ।
ਏਕ ਹਾਥ ਮੈਂ ਬਾਗ ਉਠਾਏ।
ਘੋੜੇ ਤੇ ਚੜ੍ਹੇ, ਇੱਕ ਹੱਥ ਵਿੱਚ ਨਾਲ ਢਾਲ ਦੇ ਨਾਲ ਘੋੜੇ ਦੀ ਵਾਂਗ ਫੜ ਲਈ।
ਦੁਸ਼ਮਣ ਦਲ ਦਿਸ਼ ਦ੍ਰਿਸ਼ਟ ਚਲਾਏ।
ਤੇ ਗੁਰੂ ਮਹਾਰਾਜ ਜੀ ਤਿਆਰ ਬਰ ਤਿਆਰ ਹੋ ਕੇ ਜਾਹੋ ਜਲਾਲ ਵਾਲੇ, ਤੇਜਾਂ ਪ੍ਰਤਾਪਾਂ ਤੇਗਾਂ ਤੀਰਾਂ ਵਾਲੇ ਸਤਿਗੁਰੂ ਘੋੜੇ ਤੇ ਚੜ੍ਹੇ। ਚਿੱਟੀ ਕਲਗੀ ਵਾਲੇ ਸਤਿਗੁਰੂ ਜੀ ਨੇ ਫਿਰ ਆਪਣੀ ਗਹਿਰੀ ਨਜ਼ਰ, ਵੀਰ ਰਸੀ ਨਜ਼ਰ ਨਾਲ ਦੁਸ਼ਮਣ ਦੇ ਦਲ ਵੱਲ ਨੂੰ ਨਜ਼ਰ ਮਾਰੀ। ਗੁਰੂ ਜੀ ਨੇ ਦੂਰ ਤੱਕ ਜਦ ਦੁਸ਼ਮਣ ਦੇ ਦਲ ਨੂੰ ਤੱਕਿਆ,
ਜੱਟੂ ਗਇਓ ਸੈਨ ਕੈ ਸੰਗ।
ਭਾਈ ਜੱਟੂ ਨੂੰ ਇਸ਼ਾਰਾ ਕੀਤਾ, ਚੱਲ ਬਈ। ਭਾਈ ਜੱਟੂ ਸੈਨਾ ਨੂੰ ਲੈ ਕੇ ਅੱਗੇ ਵਧਿਆ।
ਤੁਪਕ ਪ੍ਰਹਾਰਤ ਸ਼ੇਰਿਓ ਜੰਗ।
ਤੇ ਸਾਧ ਸੰਗਤ ਗੋਲੀਆਂ ਦਾ ਹੁਕਮ ਸੀ ਵੀ ਪਹਿਲਾਂ ਗੋਰੀਆਂ ਗੋਲੀਆਂ ਚਲਾ ਦਿਓ। ਨਮਸਕਾਰਨੀਆਂ ਚੱਲੀਆਂ ਤੇ ਗੋਲੀ ਤੇ ਇੰਨੀ ਕੁ ਵਾਹੀ ਗਈ, ਇੰਨੀ ਕੁ ਵਰੀ ਕਿ ਅਸਮਾਨ ਦਾ ਰੰਗ ਸਾਧ ਸੰਗਤ ਜੀ ਕਾਲਾ ਹੋ ਉੱਠਿਆ।
ਠਹਾ ਠਹੀ ਦੰਬੂਕਨ ਹੋਈ।
ਬੰਦੂਕ ਚੱਲੀ ਠਾ ਠਾ ਠਈ ਠਈ ਕਰਕੇ। ਕਵੀ ਜੀ ਕਹਿੰਦੇ ਚਾਰੇ ਪਾਸੇ ਅਸਮਾਨ ਵਿੱਚ ਗੂੰਜਾਂ ਪੈਣ ਲੱਗ ਪਈਆਂ।
ਹੇਰਤ ਹੈ ਬੜ ਜੋਧਾ ਜੋਈ।
ਸੂਰਮੇ ਘੋੜਿਆਂ।